ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਕਦੇ ਇਹ ਨੋਟ ਕੀਤਾ, ਸੈਲੀਬ੍ਰਿਟੀਜ਼ ਕਿਤੇ ਵੀ ਜਾ ਰਹੇ ਹੋਣ ਤਾਂ ਕੁਝ ਪਾਪਾਰਾਜ਼ੀਜ਼ ਦੀ ਭੀੜ ਹੱਥਾਂ ਦੇ ਵਿੱਚ ਕੈਮਰਾ ਲੈ ਕੇ ਉਹਨਾਂ ਦੇ ਪਿੱਛੇ ਮੌਜੂਦ ਹੁੰਦੀ ਹੈ। ਇਹ ਕਿਸੇ ਵੀ ਕੰਮ ਦੇ ਲਈ ਘਰੋਂ ਬਾਹਰ ਜਾਂਦੇ ਹਨ, ਜਿੰਮ ਚੋਂ ਬਾਹਰ ਆਉਂਦੇ ਹਨ, ਗੱਡੀ ਵਿੱਚ ਬਹਿੰਦੇ ਹਨ ਤਾਂ ਕੋਈ ਨਾ ਕੋਈ ਇਹਨਾਂ ਦੀ ਫੋਟੋ ਖਿੱਚਣ ਦੇ ਲਈ ਮੌਜੂਦ ਹੁੰਦਾ ਹੈ। ਕਿਤੇ ਗੱਡੀ ਦੀ ਜਗ੍ਹਾ ਆਟੋ ਰਿਕਸ਼ਾ ਦੇ ਵਿੱਚ ਬਹਿ ਜਾਣ ਤਾਂ ਉਹ ਨਿਊਜ਼ਪੇਪਰ ਦੀ ਹੈਡਲਾਈਨ ਬਣ ਜਾਂਦੀ ਹੈ, ਉਹਨਾਂ ਦੀ ਵੀਡੀਓ ਵਾਇਰਲ ਕੀਤੀ ਜਾਂਦੀ ਹੈ। ਅਸੀਂ ਅਕਸਰ ਹੀ ਫੇਸਬੁੱਕ, ਇੰਸਟਾਗ੍ਰਾਮ ਤੇ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਦੇ ਹਨ, ਪਰ ਇਹ ਸਾਰੇ ਐਕਟਰਸ ਦੇ ਨਾਲ ਨਹੀਂ ਹੁੰਦਾ। ਕੁਝ ਐਕਟਰਸ ਇਹੋ ਜਿਹੇ ਵੀ ਹਨ ਜਿਨ੍ਹਾਂ ਦੇ ਨਾਲ ਇਹ ਚੀਜ਼ ਨਾ ਦੇ ਬਰਾਬਰ ਹੁੰਦੀ ਹੈ। ਇਹਨਾਂ ਪਾਪਾਰਾਜ਼ੀਜ਼ ਦੇ ਦੁਆਰਾ ਸਾਨੂੰ ਕੁਝ ਅਨਨੋਨ ਚਿਹਰੇ ਬਾਰ-ਬਾਰ ਦਿਖਾਏ ਜਾਂਦੇ ਹਨ, ਜਿਨ੍ਹਾਂ ਨੂੰ ਅਸੀਂ ਜਾਣਦੇ ਵੀ ਨਹੀਂ ਤੇ ਉਹਨਾਂ ਦਾ ਕੋਈ ਨਾਂ ਪਤਾ ਵੀ ਨਹੀਂ ਹੁੰਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸ ਬਾਰੇ ਗੱਲ ਕਰਾਂਗੇ ਕਿ ਸੈਲੀਬ੍ਰਿਟੀਜ਼ ਦੀ ਲਾਈਫ ਕਿੰਨੀ ਫਰਜ਼ੀ ਹੈ, ਜੋ ਸਾਨੂੰ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ ਹੈ ਉਸ ਵਿੱਚ ਕਿੰਨੀ ਸੱਚਾਈ ਹੈ। Paid promotion, paid film fame, paid podcast, paid paparazzi, ਇਹਨਾਂ ਬਾਰੇ ਆਪਾਂ ਇਹ ਵੀਡੀਓ ਦੇ ਵਿੱਚ ਗੱਲ ਕਰਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਹ ਸੈਲੀਬ੍ਰਿਟੀ ਦੀ ਜੋ ਸਾਨੂੰ ਲਾਈਫ ਵਿਖਾਈ ਜਾਂਦੀ ਹੈ ਉਸ ਵਿੱਚ ਕਿੰਨੀ ਸੱਚਾਈ ਹੈ, ਕਿੰਨੀ ਉਹ ਫੇਕ ਹੈ। ਜੋ ਸਾਨੂੰ ਸੋਸ਼ਲ ਮੀਡੀਆ ਤੇ ਵਿਖਾਇਆ ਜਾਂਦਾ ਕਿ ਉਹ ਸਹੀ ਹੈ ਜਾਂ ਉਹ ਹਾਈਪ ਕ੍ਰੀਏਟ ਕਰਨ ਦੇ ਲਈ ਦਿਖਾਇਆ ਜਾਂਦਾ ਹੈ। ਇਹ ਸਾਰਾ ਕੁਝ ਫਿਲਮਾਂ ਦੀ ਹਾਈਪ ਕ੍ਰੀਏਟ ਕਰਨ ਲਈ ਕੀਤਾ ਜਾਂਦਾ ਹੈ। ਜੋ ਸਾਨੂੰ ਫਿਲਮਾਂ ਦੀ ਬਾਕਸ ਆਫਿਸ ਵਿਖਾਈ ਜਾਂਦੀ ਹੈ ਉਸ ਵਿੱਚ ਵੀ ਬਹੁਤ ਵੱਡਾ ਘਪਲਾ ਕੀਤਾ ਜਾਂਦਾ ਹੈ। ਅੱਜ ਦੇ ਦਿਨ ਵਿੱਚ ਪਾਪਾਰਾਜੀ ਦਾ ਸ਼ਬਦ ਉਹਨਾਂ ਲਈ ਇਸਤੇਮਾਲ ਕੀਤਾ ਜਾਂਦਾ ਹੈ ਜੋ ਐਕਟਰਸ ਦੀ ਫੋਟੋ ਖਿੱਚਦੇ ਹਨ। ਪਾਪਾਰਾਜੀ ਸ਼ਬਦ ਦਾ ਜਨਮ ਕਿਵੇਂ ਹੋਇਆ? ਉੱਨੀ ਸੌ ਸੱਠ ਵਿੱਚ ਫਿਲਮ ਆਈ ਸੀ ਲਾ ਡੋਲਸੇ ਵੀਟਾ, ਜੋ ਇਟਾਲੀਅਨ ਸੀ। ਇਸ ਫਿਲਮ ਵਿੱਚ ਸਾਈਡ ਕਰੈਕਟਰ ਦਾ ਨਾਮ ਸੀ ਪਾਪਾਰਾਜੋ। ਇਹ ਰਿਪੋਰਟਰ ਸੈਲੀਬ੍ਰਿਟੀ ਦੀ ਫੋਟੋ ਖਿੱਚਣ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ ਸੀ। ਫਿਲਮ ਦੇ ਡਾਇਰੈਕਟਰ ਆਪਣੀ ਆਟੋਬਾਇਓਗ੍ਰਾਫੀ ਵਿੱਚ ਦੱਸਦੇ ਹਨ ਉਹਨਾਂ ਨੇ ਪਾਪੋਰਾਜੋ ਸ਼ਬਦ ਕਿਵੇਂ ਚੁਣਿਆ। ਪਾਪਾਰਾਜੋ ਦਾ ਮਤਲਬ ਹੈ ਇੱਕ ਵੱਡਾ ਸਾਰਾ ਭਿੰਨ ਭਿਨਾਉਂਦਾ ਮੱਛਰ। ਇਹ ਰਿਪੋਰਟਰ ਵੀ ਮੱਛਰ ਦੀ ਤਰ੍ਹਾਂ ਸੈਲੀਬ੍ਰਿਟੀ ਦੇ ਆਸ-ਪਾਸ ਫੋਟੋਆਂ ਖਿੱਚਣ ਲਈ ਘੁੰਮਦੇ ਰਹਿੰਦੇ ਹਨ। ਸੈਲੀਬ੍ਰਿਟੀ ਦੋ ਤਰ੍ਹਾਂ ਦੇ ਹਨ, ਇੱਕ ਜੋ ਪਾਪਾਰਾਈਜ਼ ਹਾਇਰ ਕਰਦੇ ਹਨ ਆਪਣੀਆਂ ਫੋਟੋਆਂ ਖਿਚਾਉਣ ਦੇ ਲਈ, ਦੂਜੇ ਏ ਕਲਾਸ ਦੇ ਟੌਪ ਫੇਮਸ ਐਕਟਰ ਜਿਨ੍ਹਾਂ ਨੂੰ ਕੋਈ ਲੋੜ ਨਹੀਂ ਆਪਣੀਆਂ ਫੋਟੋਆਂ ਖਿਚਾਉਣ ਦੀ, ਉਹ ਕਦੇ ਵੀ ਪੈਸੇ ਨਹੀਂ ਦਿੰਦੇ ਆਪਦੀ ਫੇਮ ਲੈਣ ਲਈ ਜਾਂ ਆਪਦੀਆਂ ਫੋਟੋਆਂ ਨੂੰ ਵਾਇਰਲ ਕਰਨ ਲਈ। ਅੱਜ ਕੱਲ੍ਹ ਇੱਕ ਹੋਰ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਹੈ ਕਾਰਪੋਰੇਟ ਫਿਲਮ ਬੁਕਿੰਗ ਕਰਵਾਉਣ ਦਾ। ਕਾਰਪੋਰੇਟ ਬੁਕਿੰਗ ਦਾ ਮਤਲਬ ਹੈ ਜਦੋਂ ਕੋਈ ਵੀ ਪ੍ਰੋਡਿਊਸਰ ਆਪਣੀ ਫਿਲਮ ਦੀ ਹਾਈਪ ਕ੍ਰੀਏਟ ਕਰਨ ਲਈ ਆਪਦੀ ਫਿਲਮ ਦੀਆਂ ਟਿਕਟਾਂ ਖੁਦ ਹੀ ਖਰੀਦ ਲੈਂਦਾ ਹੈ ਅਤੇ ਉਸ ਨੂੰ ਕੰਪਨੀਆਂ ਅਤੇ ਕਾਰਪੋਰੇਟ ਵਿੱਚ ਡਿਸਟਰੀਬਿਊਟ ਕਰ ਦਿੰਦਾ ਹੈ। ਜਿਵੇਂ ਕਿ ਫਿਲਮ ਦੇ ਪਹਿਲੇ ਦੋ ਤਿੰਨ ਦਿਨ ਫਿਲਮ ਦੀਆਂ ਜ਼ਿਆਦਾਤਰ ਟਿਕਟਾਂ ਖੁਦ ਹੀ ਖਰੀਦ ਲਓ ਤਾਂ ਕਿ ਉਹ ਹਾਊਸਫੁੱਲ ਚੱਲੇ ਅਤੇ ਲੋਕਾਂ ਨੂੰ ਵੇਖਣ ਵਿੱਚ ਇਹ ਲੱਗੇ ਕਿ ਉਹਨੂੰ ਬਹੁਤ ਸਾਰੇ ਲੋਕ ਵੇਖ ਲਏ ਹਨ ਅਤੇ ਲੋਕਾਂ ਦੇ ਵਿੱਚ ਇੱਕ ਪੋਜ਼ੀਟਿਵ ਵਾਈਬ ਕ੍ਰੀਏਟ ਹੋਵੇ, ਤਾਂ ਕਿ ਉਹ ਵੀ ਇਹ ਸੋਚਣ ਕਿ ਅਸੀਂ ਵੀ ਇਹ ਫਿਲਮ ਵੇਖ ਕੇ ਆਈਏ, ਕਿਉਂਕਿ ਬਹੁਤ ਸਾਰੇ ਲੋਕਾਂ ਦੁਆਰਾ ਇਹ ਫਿਲਮ ਵੇਖੀ ਗਈ ਹੈ, ਇਹਦੀਆਂ ਟਿਕਟਾਂ ਬਹੁਤ ਜ਼ਿਆਦਾ ਮੁਸ਼ਕਲ ਨਾਲ ਮਿਲ ਰਹੀਆਂ ਹਨ। ਫਿਲਮਾਂ ਦੀ ਹਾਈਪ ਫੇਕ ਹੈ, ਸੈਲੀਬ੍ਰਿਟੀਆਂ ਦੀ ਲਾਈਫ ਫੇਕ ਹੈ, ਜੋ ਸਾਨੂੰ ਬਾਕਸ ਆਫਿਸ ਨੰਬਰ ਵਿਖਾਇਆ ਜਾਂਦਾ ਹੈ ਉਹ ਵੀ ਫੇਕ ਹੈ, ਜੋ ਬਾਅਦ ਵਿੱਚ ਫਿਲਮਾਂ ਨੂੰ ਅਵਾਰਡ ਦਿੱਤੇ ਜਾਂਦੇ ਹਨ ਉਹ ਵੀ ਫੇਕ ਹੈ। ਵੱਡੇ ਵੱਡੇ ਅਵਾਰਡ ਸੈਲੀਬ੍ਰਿਟੀ ਦੁਆਰਾ ਖਰੀਦ ਲਏ ਜਾਂਦੇ ਹਨ। ਜੇਕਰ ਜੈਨੂਅਨ ਫਿਲਮਾਂ ਅਤੇ ਐਕਟਰਸ ਨੂੰ ਪ੍ਰਮੋਟ ਨਹੀਂ ਕੀਤਾ ਜਾਊਗਾ ਤਾਂ ਲੋਕਾਂ ਦਾ ਇਸ ਇੰਡਸਟਰੀ ਤੋਂ ਵਿਸ਼ਵਾਸ ਉੱਠ ਜਾਊਗਾ। ਥੋੜ੍ਹੇ ਸਮੇਂ ਬਾਅਦ ਉਹਨਾਂ ਦਾ ਫਿਲਮਾਂ ਅਤੇ ਐਕਟਰਸ ਦੇ ਵਿੱਚ ਇੰਟਰਸਟ ਵੀ ਖਤਮ ਹੋ ਜਾਊਗਾ। ਅਖੀਰ ਵਿੱਚ ਤੁਹਾਡੇ ਵਾਸਤੇ ਇੱਕ ਸਿੰਪਲ ਮੈਸੇਜ ਹੈ, ਫਿਲਮਾਂ ਦੇਖੋ, ਇੰਜੋਏ ਕਰੋ। ਇਹਨਾਂ ਫੇਕ ਐਕਟਰਾਂ ਦੀ ਲਾਈਫ ਨੂੰ ਵੇਖ ਕੇ ਆਪਦਾ ਟਾਈਮ ਵੇਸਟ ਨਾ ਕਰੋ, ਇਹਨਾਂ ਨੂੰ ਵੇਖਣ ਦੀ ਕੋਈ ਲੋੜ ਨਹੀਂ। ਸਪੈਸ਼ਲੀ ਬਿੱਗ ਬੌਸ ਵਰਗੇ ਘਟੀਆ ਸ਼ੋਅ ਵੇਖ ਕੇ ਆਪਦਾ ਟਾਈਮ ਨਾ ਵੇਸਟ ਕਰੋ। ਇਸ ਟਾਈਮ ਨੂੰ ਕਿਸੇ ਚੰਗੇ ਕੰਮ ਵਿੱਚ ਲਾਓ, ਚੰਗੇ ਆਰਟੀਕਲ ਪੜ੍ਹੋ, ਖੇਡਾਂ ਵਿੱਚ ਲਾਓ। ਧੰਨਵਾਦ ਵੀਡੀਓ ਨੂੰ ਦੇਖਣ ਦੇ ਲਈ।